ਓਏ ਓਕੇ ਜੀ, ਗੁੱਡ ਨਾਈਟ। ਹੈ ਜੀ?
ਫੀਸ ਨਹੀਂ ਮਿਲੀ।
ਹੈ?
ਫੀਸ, ਫੀਸ ਨਹੀਂ।
ਫੀਸ ਨਹੀਂ ਮਿਲੀ।
ਜਾਗੋ ਵਾਲਾ ਗੀਤ ਲਾ ਦੇ ਬਾਈ। ਜਾਗੋ ਵਾਲਾ ਵੀ ਫੀਸ ਤੇ ਲੱਗੂ।
ਹੈ?
ਫੀਸ ਦੋ।
ਫੀਸ ਫੇਰ ਚੱਲੂ।
ਜਾਗੋ। ਛੋਟੇ ਗਾਲਾਂ ਕੱਢਦਾ ਬਾਬਾ, ਫੀਸ, ਫੀਸ ਕਿੱਥੋਂ ਲਵਾਂ?
ਹਾਂ ਬਾਈ, ਨੱਚੇਗਾ ਫੇਰ ਫੀਸ ਮਿਲੂਗੀ।
ਫੀਸ।
ਆ ਜਾ, ਆ ਜਾ, ਆ ਜਾ, ਬਹੁਤ ਤੂੰ ਵੀ ਲਹੂ ਪੀਤਾ।
ਤੂੰ ਹੀ ਕਿੱਧਰੋਂ ਕੁੜਤੇ ਵੇ, ਮੈਂ ਕਿਤੇ ਲਾਹ ਲਏ, ਕਿਤੇ ਪਾ ਲਏ, ਕੋਈ ਕੰਮ ਤੁਹਾਡਾ।
ਮੈਚਿੰਗ ਤੂੰ ਪਤਾ ਤਾਂ ਸਾਡੇ ਨੇ ਕਰੀ ਫਾਇਦਾ ਨਾਲ ਹੈ। ਤੈਨੂੰ ਕੀ ਪਤਾ ਕਾਲੇ ਹੀ ਪਾਉਣੇ ਆ।
ਜਾਗੋ ਤੇ ਪਾਉਂਦੇ ਹੀ ਕਾਲੇ।
ਠੀਕ ਹੈ। ਇਹ ਵੀ ਮਿੱਤਰੋ, ਆ ਲੈ ਵੀ ਗੋਲਡੀ ਵੀ ਕਰ ਗਿਆ ਮੈਚ ਪੂਰੇ ਦਾ ਪੂਰਾ ਨਾ।
ਹੈਲੋ।
ਹੈਲੋ।
ਹੈਲੋ, कैसे हो? ਹੈਲੋ, ਠੀਕ ਹੋ? ਠੀਕ ਹੋ?
ਲੈ ਵੀ ਬਾਕੀ ਉੱਥੇ ਜਾ ਕੇ ਮਿਲਦੇ ਆ। ਨਾਲੇ Udayveer ਦਾ ਕਰਾਂਗੇ ਅੱਜ ਜਨਮ ਦਿਨ ਆਪਾਂ ਸੈਲੀਬ੍ਰੇਟ ਉੱਥੇ ਜਾ ਕੇ, ਹਨਾ Udayveer?
ਹੋਰ ਬਰਥਡੇ ਵੀ ਕਰਾਂਗੇ।
ਸੈਲੀਬ੍ਰੇਟ, ਹਨਾ Udayveer, ਕੀ ਕਰਾਂਗੇ? ਹਾਂ, ਹੈਪੀ ਬਰਥਡੇ। ਆਪਾਂ ਪੂਰੇ ਕਰਾਂਗੇ ਵੱਡੀ ਪਾਰਟੀ ਤੇ ਠੀਕ ਹੈ। ਸ਼ੀਸ਼ੇ ਹੁਣ ਮਿਲਦੇ ਆ ਉੱਥੇ ਹੀ ਤੁਹਾਨੂੰ। ਤਿਆਰੀਆਂ ਸਾਰੀਆਂ ਸ਼ੁਰੂ ਆ ਸਾਡੀਆਂ। ਚਲੋ ਵੀ।
ਬਾਏ।
ਆ ਜਾਓ, ਉੱਥੇ ਮਿਲਦੇ ਆ, ਹਨਾ।
ਬਾਏ। ਬਾਏ।
ਚਲੋ ਚੱਲੀਏ ਆਪਾਂ ਗੱਡੀਆਂ 'ਚ। ਦੂਜੇ ਪਾਸੇ। ਚਲੋ, ਉਧਰ ਦੀ ਚੱਲ, ਚਲ ਆ ਜਾ ਬਾਈ।
ਬਾਘੇ ਪੁਰਾਣੇ ਕਰ ਗਏ ਆਪਾਂ ਐਂਟਰ ਬਾਈ, ਤੇ ਧੁੰਦ ਵੀ ਪੈਣੀ ਪੂਰੀ ਸ਼ੁਰੂ ਹੋ ਗਈ ਹੈ। ਤੇ ਜਾਗੋ ਤੱਕ ਪਹੁੰਚਦੇ ਨੂੰ ਮੇਰੇ ਖਿਆਲ ਪੂਰੀ ਧੁੰਦ ਪੈ ਜਾਊਗੀ। ਤੇ ਆਪਾਂ ਜਾਂਦੇ ਹਾਂ ਸਲੋ ਸਲੋ, ਤੇ ਆਪਾਂ ਮਤਲਬ ਕੇਕ ਲੈਣਾ ਪਹਿਲਾਂ Udayveer ਦਾ, ਬਸ ਇਹ ਕੇਕ ਫੜਨਾ ਤੇ ਫਿਰ ਉਸ ਤੋਂ ਬਾਅਦ ਆਪਾਂ ਚਲੇ ਜਾਣਾ ਬਾਈ ਪ੍ਰੀਤ ਕੋਲੋਂ। ਤੇ ਆਪਾਂ ਪ੍ਰੀਤ ਦੀ ਤੁਹਾਨੂੰ ਦੁਕਾਨ ਵੀ ਦਿਖਾਉਂਦੇ ਕਿੱਥੇ ਹੈ। ਤੇ ਧੁੰਦ, ਬਾਕੀ ਧੁੰਦ ਵੀ ਹੈ, ਬਾਕੀ ਧੂੰਆਂ ਜਿਹਾ ਵੀ ਜ਼ਿਆਦਾ ਲੱਗਦਾ। ਤੇ ਨੇੜੇ ਹੀ ਜਾਣਾ ਆਪਾਂ, ਤਲਵੰਡੀ ਭਾਈ ਦੇ ਨੇੜੇ ਤੇੜੇ ਹੀ। ਤੇ ਖਿੱਚੀ ਚੱਲ ਵੀ ਗੋਲਡੀ, ਜਿੰਨਾ ਟਾਈਮ ਰਸਤਾ ਸਾਫ਼ ਹੈ।
ਲੋ ਜੀ, ਹੁਣ ਆਪਾਂ ਲੈਣਾ ਕੇਕ Udayveer ਦਾ, ਮੇਰੇ ਸੋਹਣੇ ਪੁੱਤ ਦਾ, ਆਪਾਂ ਪ੍ਰੀਤ ਵਾਲਿਆਂ ਤੋਂ। ਤੇ ਹੈਗਾ ਤੁਸੀਂ ਮਤਲਬ ਮੇਰੇ ਦੋਨੇ ਬੱਚਿਆਂ ਦੇ ਜਿਹੜੇ ਕੇਕ ਆ, ਸ਼ੁਰੂ ਤੋਂ ਹੀ ਮਤਲਬ ਪ੍ਰੀਤ ਬਾਈ ਤੋਂ ਬਣਦੇ ਆ, ਬਹੁਤ ਸਿਰਾ ਕੇਕ ਬਣਾਉਂਦਾ ਉਹ। ਤੇ ਮਤਲਬ ਜਿਹੋ ਜਿਹਾ ਅਸੀਂ ਚਾਹੁੰਦੇ ਆ, ਮਤਲਬ ਉਹੋ ਜਿਹਾ ਬਣਾ ਕੇ ਦਿੰਦਾ, ਮਨਪਸੰਦ ਦਾ, ਮਤਲਬ ਫਰੈਸ਼ ਕੇਕ ਹੁੰਦਾ ਉਹਨਾਂ ਕੋਲੇ ਸਾਰੇ। ਤੇ ਆਓ ਹੁਣ ਤੁਹਾਨੂੰ ਪਹੁੰਚ ਕੇ ਤੁਹਾਨੂੰ ਮਿਲਾਉਂਦੇ ਆ। ਤੇ ਇਹ ਹੈਗਾ ਮਤਲਬ ਚੰਨੂਆਣਾ ਬਾਈਪਾਸ ਦੇ ਉੱਪਰ ਹੀ ਹੈ ਜਿਹੜਾ, ਮਤਲਬ ਜਦ ਆਪਾਂ ਬਾਘੇ ਆਪਣਾ ਨਿਹਾਲ ਸਿੰਘ ਰੋਡ ਦੇ ਉੱਪਰ ਮੁੜਦੇ ਆ ਨਾ, ਉੱਥੇ ਹੀ ਹੈ ਉੱਪਰ।
ਇੱਧਰ ਆ ਤਿੱਖਾ ਜਿਹਾ ਇੱਧਰ।
ਤੇ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ ਜਲਦੀ। ਆ ਪਹੁੰਚ ਗਏ, ਆ ਪਹੁੰਚ ਗਏ ਆਪਾਂ ਬਾਘਾ ਪੁਰਾਣਾ। ਬਸ ਤੁਹਾਨੂੰ ਉੱਥੇ ਦੁਕਾਨ ਵੀ ਦਿਖਾਉਣੇ ਆ।
ਮੈਂ ਕਿਹਾ ਆਂਟੀ ਤਾਂ ਸਾਡੀ ਆ ਚੰਡੀਗੜ੍ਹ ਸੂਟ ਬਣਵਾ ਕੇ ਲਿਆਈ ਆ। ਮੈਂ ਆਂਟੀ ਸਾਡੇ ਨੂੰ ਪਸੰਦ ਨਹੀਂ ਆ ਛੇਤੀ। ਮੈਂ ਕਿਹਾ
ਪੂਰਾ ਰਸ਼ ਆ ਮਿੱਤਰੋ, ਹਨਾ ਬਾਈ?
ਕੱਲ ਮੈਂ ਗੱਲ
ਕਿ ਨਹੀਂ ਗੋਲਡੀ ਬਾਈ? ਪੂਰਾ ਰਸ਼ ਆ ਬਾਈ।
ਕਹਿੰਦੀ ਅੱਛਾ, ਮੈਂ ਕਿਹਾ ਹਾਂ। ਮੈਂ ਕਿਹਾ ਚੰਡੀਗੜ੍ਹ ਮੈਂ ਪਾਇਆ ਇੱਕ ਵਾਰੀ ਨਹੀਂ, ਮੈਂ ਕਿਹਾ ਪਾ ਕੇ ਟਰਾਈ ਕੀਤਾ ਤੂੰ ਮੈਂ 300-300 ਦੇ ਇੰਨਾ ਤੋਂ ਹੀ ਲੈ ਗਈ।
ਲੈ ਵੀ ਆ ਹੈਗਾ ਨਿਹਾਲ ਸਿੰਘ। ਚੱਲ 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 ਚੱਲ।
ਆਪਦੀਆਂ 500-500
ਇਹ ਨਿਹਾਲ ਸਿੰਘ ਵਾਲਾ ਰੋਡ ਨੂੰ ਮੋੜਤੀ ਆ।
300 ਦਾ ਤੇ ਉਹ 300-300 ਦੇ ਕਰਤਾ ਕੰਮ। ਅਸੀਂ ਤੇ ਦੂਜੇ ਵੀ ਦੇ ਅੱਜ ਦੇ ਲੈ ਕਰੇ 900 ਦੇ ਸੂਟ ਇਹਨਾਂ ਨੇ ਪਿਛਲੇ ਸਾਲ ਵੀ ਇੰਨੇ ਦੇ ਲਏ ਸੀ ਤੇ ਉਹ ਐਸੀ ਭੀੜੇ ਹੋ ਗਏ। ਵੀ ਆਈ ਆਏ ਸੀ 700-800 ਦੇ, 900 ਦੇ।
ਮਤਲਬ ਇਹ ਡਾਕਟਰ ਅੰਬੇਦਕਰ ਸਿੰਘ, ਡਾਕਟਰ ਅੰਬੇਦਕਰ ਦੇ ਬੁੱਤ ਤੋਂ ਜਮਾਂ ਹੀ ਸਾਹਮਣੇ ਆ ਮਤਲਬ। ਇਹ ਆ ਬਾਈ ਦੀ ਦੁਕਾਨ।
ਮੈਂ ਸੂਟ ਜ਼ਿਆਦਾ ਪ੍ਰੈਫਰ ਨਹੀਂ।
ਲੋ ਬਾਈ ਜੀ, ਬਣ ਗਿਆ ਕੇਕ ਆਪਣਾ?
ਹਾਂਜੀ ਹਾਂਜੀ, ਰੈਡੀ ਹੈ ਕੇਕ।
ਦਿਖਾ ਦਿਓ ਤੁਹਾਨੂੰ।
ਲੈ ਕੱਢੀ ਕੇਕ।
ਲੈ ਵੀ ਜਿਹੜੇ ਬਾਈ ਦੀ ਮੈਂ ਗੱਲ ਕਰਦਾ ਸੀ, ਇਹ ਬਾਈ ਇਹ ਆ ਪ੍ਰੀਤ, ਮਤਲਬ ਸਿਰਾ ਲਵਾ ਦਿੰਦਾ ਕੇਕ ਉਹ।
ਧੰਨਵਾਦ।
ਫਰੈਸ਼ ਹੁੰਦਾ ਹੈ ਕੇਕ ਇਹਨਾਂ ਸਿਰਾ। ਤੇ ਤੁਸੀਂ ਵੀ ਜਿੰਨੇ ਵੀ ਮੇਰੇ ਦੋਨੇ ਬੱਚੇ ਤੇ ਦੋਨੇ ਬੱਚੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜੇ ਕੇਕ ਬਾਈ ਬਣਾਉਂਦਾ ਵਾ। ਤੇ ਪਵਾ ਦਿਓ ਚਾਨਣਾ ਬਾਈ। ਆ ਵੀ ਉੱਪਰ ਲਿਖ ਦਿਓ ਬਾਈ udayveer, ਠੀਕ ਹੈ?
ਲਿਖਿਆ ਲਿਖਿਆ।
ਲਿਖਿਆ ਬਾਈ? ਹਾਂ, ਉਹ ਦੇਖੋ udayveer। ਠੀਕ ਹੈ ਜੀ। ਲੈ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ ਨਾ।
ਹਾਂ ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ।
ਹਾਂ।
ਬਹੁਤ ਮਿਹਰਬਾਨੀ, ਤੁਸੀਂ ਆਉਣੇ ਹੋ, ਸਾਨੂੰ ਚਾਰ ਪੈਸੇ ਵਟਾਉਣੇ ਹੋ, ਤੁਹਾਡੇ ਜ਼ਰੀਏ ਹੋਰ ਵੀ ਸਾਡੇ ਨਾਲ ਜੁੜਦੇ।
ਹਾਂ, ਠੀਕ ਆ, ਹਾਂਜੀ। ਲੈ ਵੀ ਜਿੰਨੇ ਮਿੱਤਰੋ ਤੁਸੀਂ ਵੇਖ ਰਹੇ ਆ ਤੇ ਬਾਈ ਕਰੋ ਇਹ ਜ਼ਰੂਰ ਆਓ, ਮਤਲਬ ਤੁਸੀਂ ਪਹਿਲਾਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਵੇਖ ਲਓ ਤੇ ਫਿਰ ਤੁਹਾਨੂੰ ਪਤਾ ਲੱਗੂਗਾ। ਤੇ ਬਾਈ ਸਿਰਾ ਕਰਾ ਦਿੰਦਾ ਕੇਕ ਤਾਂ ਤੁਸੀਂ ਪਹਿਲਾਂ ਵੀ ਬਹੁਤ ਖਾਦੇ ਆ। ਠੀਕ ਆ ਬਾਈ। ਬੰਮ ਬੋਲੇ ਸ਼ਿਕ ਲੈ ਲੈ ਹੋਰ ਲੈ ਮੂਹਰੇ ਹੀ ਫੜਾ ਦਿਓ ਵੀਰੇ। ਇੱਧਰ ਹੀ ਫੜਾ ਦਿਓ। ਆ ਖੋਲੋ, ਆ ਫੜ ਲਓ।
ਚੱਲ ਠੀਕ ਆ ਬਾਈ, ਧੰਨਵਾਦ। ਲੈ ਵੀ ਬਸ ਬਾਘੇ ਪੁਰਾਣੇ ਚੋਂ ਨਿਕਲ ਗਏ ਤੇ ਬਸ ਫਿਰ ਆਪਾਂ ਪਹੁੰਚ ਗਏ।
ਇਸ ਰੋਡ ਤੋਂ ਹੀ ਨਿਕਲ ਗਏ।
ਬਸ ਬਾਕੀ ਤਾਂ ਬਾਕੀ ਤਾਂ ਬਸ ਇੱਥੇ ਥੋੜੀ ਟ੍ਰੈਫਿਕ ਹੁੰਦੀ ਹੈ।
ਰੌਲਾ ਇੰਨਾ ਮੋਗਾ ਰੋਡ ਤੇ ਨਿਹਾਲੇ ਵਾਲਾ ਰੋਡ।
ਚਲੋ ਵੀ ਮਿੱਤਰੋ, ਹੁਣ ਖਿੱਚ ਦੋ, ਆਪਾਂ ਪਹੁੰਚੇ ਆ ਜਲਦੀ ਜਲਦੀ ਤੇ ਉੱਥੇ ਕਰਦੇ ਆਪਾਂ ਪੂਰਾ ਵਧੀਆ ਫੰਕਸ਼ਨ। ਠੀਕ ਆ, ਓਕੇ।
ਕਹਿੰਦਾ ਵੀ ਜਾਗੋ।
ਕਿਵੇਂ? ਲਓ ਵੀ ਮਿੱਤਰੋ।
ਲਓ ਵੀ ਮਿੱਤਰੋ, ਵਿਆਹ ਵਾਲਾ ਘਰ ਆ ਗਿਆ।
ਆ ਗਿਆ।
ਤੇ ਬਾਬੇ ਨੂੰ ਪੁੱਛਿਆ ਜਾਗੋ ਦਾ, ਕਹਿੰਦਾ ਤੁਸੀਂ ਦੂਰ ਨਾਲ ਧੁੰਦ ਹੌਲੀ ਹੌਲੀ ਆਏ, ਤੂੰ ਜਾਗੋ ਸਵੇਰੇ ਕੱਢ ਲਾਂਗੇ।
ਜਾਗੋ ਕਹਿੰਦਾ ਤੁਸੀਂ ਹੌਲੀ ਹੌਲੀ ਆ ਜਾਓ, ਪਰ ਜਾਗੋ ਅਸੀਂ ਸਵੇਰੇ ਕੱਢ ਲਾਂਗੇ।
ਹਾਂ, ਕੰਮ ਮਾਮੇ ਦਾ ਬਲੱਡ ਵਧਿਆ ਪਿਆ ਤੇ ਜਾ ਕੇ ਠੰਡਾ ਠੰਡਾ ਪਾਣੀ ਪਿਆਉਣੇ ਮਾਮੇ ਨੂੰ ਤੇ
ਮਾਮਾ ਸਾਡਾ ਕਾਂਗਰਸੀ ਹੋਇਆ ਪਿਆ।
ਹਾਂ, ਤੇ ਕਰਦੇ ਆ।
ਕਰਦੇ ਥੋੜਾ ਜਿਹਾ ਠੰਡੇ ਮਾਹੌਲ ਚ।
ਹਾਂ, ਅੱਛਾ।
ਗੱਡੀ ਜਾ ਰਹੀ ਆ।
ਮਾਮੇ ਦੀ ਗੱਡੀ ਆ ਖੜੀ ਅਗਲੇ ਦੀ।
ਆ ਖੜੀ ਆ ਮਾਮੇ ਦੀ ਗੱਡੀ ਤੇ ਮਾਮਾ ਹੋ ਸਕਦਾ ਵੀ ਗਰਮੀ 'ਚ ਹੋਇਆ ਹੋਵੇ।
ਗਰਮੀ ਸ਼ਾਇਦ।
ਮਾਮੇ ਪਿਆ ਹੋਊਗਾ ਮਾਮਾ ਇੱਕ ਵਾਰੀ ਅੰਦਰ।
ਲਓ ਵੀ ਮਿੱਤਰੋ, ਕੰਮ ਪੂਰਾ ਕਰੜਾ ਵਾ ਤੇ ਡੀਜੇ ਡੂਜੇ ਸਭ ਸੈਟਿੰਗਾਂ ਚੱਲ ਰਹੀਆਂ ਤੇ ਮਾਮਾ ਤਿਆਰ।
ਲਓ ਵੀ ਮਿੱਤਰੋ, ਕਰੜਾ ਹੈ ਕੰਮ ਹੋਵੇ ਚੱਲ ਰਹੀ ਹੈ।
ਲਓ ਵੀ ਬਾਹਰ ਚੱਲੀ ਜਾਂਦੀ ਸੀ ਜਾਗੋ ਦਾ ਪ੍ਰੋਗਰਾਮ ਤੇ ਆਪਾਂ ਅੰਦਰ ਵੜ ਕੇ ਕਰ ਲਈ ਕੇਕ ਦੀ ਤਿਆਰੀ। ਤੇ ਹੁਣ ਮੈਂ ਕਿਹਾ ਆਪਾਂ ਸੈਲੀਬ੍ਰੇਟ ਕਰਾਂਗੇ udayveer ਦਾ ਜਨਮ ਦਿਨ। ਤੇ ਲੈ ਵੀ ਸਿੱਧਵੀਰ, ਤੂੰ ਹੋ ਜਾ ਉਧਰਲੀ ਸਾਈਡ ਤੇ ਆ ਜਾ, ਆਪਾਂ ਕਰਦੇ ਹਾਂ ਸੈਲੀਬ੍ਰੇਟ। ਲੈ ਵੀ ਖਿੱਚਦੇ ਫੋਟੋਆਂ ਫਾਟੋਆਂ ਜਿਹੜੀਆਂ। ਲਓ ਜੀ, ਬਾਹਰ ਚੱਲੀ ਜਾਂਦਾ ਸੀ ਜਾਗੋ ਦਾ ਪ੍ਰੋਗਰਾਮ ਤੇ ਮਣੀ ਹੁਣਾਂ ਨੇ ਲਵਾਤਾ ਹੈਪੀ ਬਰਥਡੇ ਯਾਰਾ ਓਏ udayveer ਦੇ ਜਨਮ ਦਿਨ ਦੇ ਗੀਤ, ਤੇ ਫਿਰ ਅਸੀਂ ਸੈਲੀਬ੍ਰੇਟ ਕਰ ਲਿਆ। ਤੇ udayveer ਦਾ ਜਨਮ ਦਿਨ ਸੀਗਾ, ਨਾਲੇ ਪੂਰਾ ਵਧੀਆ ਰੌਣਕ ਲੱਗੀ ਸੀ ਬਾਹਰ, ਤੇ ਤੁਹਾਨੂੰ ਬਾਹਰ ਦਾ ਆਨੰਦ ਵੀ ਦਿਖਾਵਾਂਗੇ। ਤੇ ਪਹਿਲਾਂ ਕੇਕ ਕੂਕ ਕਟਾ ਦਈਏ ਤੇ udayveer ਦਾ ਤੇ ਸਿੱਧਵੀਰ ਦਾ ਮੂੰਹ ਮਿੱਠਾ ਕਰਾ ਦਈਏ। ਕਾਫੀ ਟਾਈਮ ਦੇ ਕਰਦੇ ਸੀ ਕੇਕ ਕੱਟੀਏ ਪਾਪਾ, ਕੇਕ ਕੱਟੀਏ। ਲਓ ਵੀ ਲੈ ਸਿੱਧਵੀਰ ਦਾ ਫੂਕਾਂ ਮਾਰੀ ਜਾਂਦਾ, ਜਿਹੜੀਆਂ ਨੀਚੇ ਕੈਂਡਲ ਜਗੀ ਜਾਂਦੀਆਂ ਸੀ। ਲਓ ਜੀ, ਆ ਜਾਓ ਸਾਰੇ ਜਾਣੇ, ਕਰੀਏ ਇਹ।
ਬੁਝਦੀ ਨਹੀਂ ਪਈ ਸੀ। ਆ ਮੈਜਿਕ ਮੋਮਬੱਤੀ ਜੀ ਜਿਹੜੀ ਹੈ, ਵਾਰ-ਵਾਰ ਜਗ ਪੈਂਦੀ ਸੀ ਆਪਣੇ ਆਪ ਹੀ। ਤੇ udayveer ਦੀ ਦਾਦੀ ਨੇ ਵੀ ਮੂੰਹ ਮਿੱਠਾ ਕਰਾਤਾ udayveer ਦਾ। ਆ ਜਾਓ ਡੈਡੀ ਤੁਸੀਂ ਵੀ ਭਾਈ, ਕਿੱਧਰ ਗਏ? ਲਓ ਜੀ, ਉਹ ਮੈਜਿਕ ਜੀ ਵਾਲੀ ਆਪਣੇ ਆਪ ਫੇਰ ਚੱਲ ਪੈਂਦੀ ਹੈ ਮੋਮਬੱਤੀ। ਲਓ ਵੀ udayveer ਦੇ ਦਾਦੂ ਵੀ ਆ ਗਏ ਆ udayveer ਦਾ ਮੂੰਹ ਮਿੱਠਾ ਕਰਾਉਣ। ਲੈ ਵੀ udayveer ਹੋ ਜਾ ਤਿਆਰ ਮਿੱਤਰਾ। ਇਹ ਚਲੋ ਵੀ udayveer ਵੀ ਜਨਮ ਦਿਨ ਸੈਲੀਬ੍ਰੇਟ ਕਰਦੇ ਪਏ। ਇਹ ਚੱਕ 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 ਚੱਕ। ਇਹ udayveer ਦਾ ਪੂਰਾ ਚੁੱਪ ਚਾਪ ਹੋਇਆ ਬੈਠਾ ਫਨ ਨਾਲ। ਸਵੇਰੇ ਸਵੇਰੇ ਤਾਂ ਲੱਗਿਆ ਪਿਆ ਸੀ ਪਾਪਾ happy to happy to happy to. ਤੇ ਅੱਜ ਉਹ ਨਹੀਂ ਸੀ ਪਤਾ ਵੀ ਇਹ ਵਿਆਹ ਤੇ ਜਾ ਕੇ ਸੈਲੀਬ੍ਰੇਟ ਹੋਣਾ ਹੈ। ਲੈ ਵੀ ਆਹ ਮੋਮਬੱਤੀਆਂ ਕੈਂਡਲ ਜਿਹੜੀਆਂ ਬਾਹਰ ਹੀ ਰੱਖ ਦਈਏ ਤਾਂ ਵਾਰ-ਵਾਰ ਜਗ ਪੈਂਦੀਆਂ। ਇਹ ਚੱਕ ਵੀ ਮਣੀ ਨੂੰ ਸੈੱਟ ਬਾਹਰ ਕੈਂਡਲ ਆਈਆਂ ਨੂੰ ਕੀਰਾ। ਲੈ ਵੀ udayveer ਨੇ ਵੀ ਫੜ ਲਏ ਸ਼ਗਨ ਮਾਂ ਦੇ ਪੁੱਤ ਨੇ ਬੜਾ ਛੇਤੀ ਛੇਤੀ। ਚਲੋ ਵੀ ਇਹ ਸੈਦਕੀਰ ਦਾ ਵੀ ਨਾਲ ਮੂੰਹ ਮਿੱਠਾ ਕਰਾਤਾ। ਆ ਜਾਓ ਵੀ ਜਿਹਨੇ ਜਿਹਨੇ ਖੜਾ ਚਾਉਣੀ ਫੋਟੋ ਸਾਡੇ udayveer ਦੇ ਨਾਲ, ਆ ਜਾਓ ਆ ਜਾਓ ਵਾਰੀ ਸੈਰੀ। ਲੈ ਵੀ ਲਓ ਜੀ, ਆਹ ਉਹ ਮੁੰਡਾ ਜਿਹਦਾ ਵਿਆਹ ਹੈ ਤੇ ਆਹ ਮੇਰੀ ਮਾਸੀ ਮਾਸੜ ਹੈ ਤੇ ਉਹਨਾਂ ਨੇ ਵੀ ਕਰਾ ਲਈ ਉਹਦੇ ਨਾਲ ਫੋਟੋ। ਤੇ ਆਹ ਵੀ ਮਣੀ ਹੁਣੀ ਮਾਸੀ ਦੇ ਮੁੰਡੇ ਆ ਮੇਰੇ। ਤੇ ਫਿਰ ਆਂਟੀ ਹੁਣੀ ਵੀ ਆ ਗਈਆਂ, ਮਾਸੀ ਵੀ ਹੋ ਗਈ। ਤੇ ਆਹ ਮਾਮਾ ਹੋਇਆ ਬੈਠਿਆ ਨਹੀਂ ਗਿਆ, ਟੇਢਾ ਜਿਹਾ ਹੋ ਕੇ ਫੋਟੋ ਖਿਚਾ ਲਈ ਹੈ। ਲਓ ਵੀ ਸਾਡੇ udayveer ਲਈ ਅੰਦਰ ਬੈਠਿਆ, ਲਾਈਕ ਗੋਲਡੀ ਬੌਸ ਵੀ ਬੈਠਾ ਹੈ, ਸਾਰੇ ਜਣੇ ਅੰਦਰ। ਤੇ ਨਾਲ ਨਾਲ ਆਪਾਂ ਹੁਣ ਕੇਕ ਕੱਟਿਆ ਗਿਆ ਤੇ ਆਪਾਂ ਕਰਾਂਗੇ ਸਰਵ। ਤੇ ਉਸ ਤੋਂ ਬਾਅਦ ਬਾਹਰ ਜਾ ਕੇ ਜਾਗੋ ਦਾ ਆਨੰਦ ਵੀ ਲਵਾਂਗੇ। ਜਾਗੋ ਵੀ ਹੈ ਨਾ, ਸਾਰੇ ਜਣੇ ਬਾਹਰ ਹੈਗੇ ਆ। ਕਿਵੇਂ ਲੱਗਿਆ? ਲੈ ਕਿਉਂ ਸੈਦਕੀਰ ਵੀ ਦਿੰਦਾ ਘੈਂਟ ਦਾ ਨਿਸ਼ਾਨ, ਵਧੀਆ ਲੱਗਿਆ ਘੈਂਟ। ਤੇ ਆਹ ਦੇਖੋ ਪੂਰਾ ਜਾਗੋ ਦਾ ਬਹੁਤ ਮਾਹੌਲ ਹੈ। ਲਓ ਵੀ ਕੇਕ ਕੱਟ ਕੇ ਆਪਾਂ ਸਾਰਿਆਂ ਨੂੰ ਸਾਨੂੰ ਕਰਾਂਗੇ ਸਰਵ ਤੇ ਬਾਹਰ ਜਾ ਕੇ ਕਰਾਂਗੇ ਫੰਕਸ਼ਨ, ਨੱਚਾਂਗੇ। ਤੇ ਆ ਜਾਓ ਫਿਰ ਜਾਗੋ ਵਾਲੇ ਮੈਦਾਨ 'ਚ।
ਲਓ ਵੀ, ਬਾਹਲਾ ਗੀਤ ਨਹੀਂ ਸੁਣਾ ਸਕਦੇ ਅਸੀਂ ਤੇ ਕਿਉਂਕਿ ਕਾਪੀਰਾਈਟ ਆ ਜਾਊਗਾ। ਤੇ ਅਸੀਂ ਵੀ ਆ ਗਏ ਮੈਦਾਨ 'ਚ, ਅਸੀਂ ਕਿਹਾ ਆਪਦੇ ਪੁੱਤ ਨਾਲ ਅਸੀਂ ਵੀ ਨੱਚ ਲਈਏ ਥੋੜ੍ਹਾ ਜਿਹਾ। ਤੇ ਨਾਲ ਨਾਲ ਜਾਗੋ ਇੰਜੋਏ ਕੀਤੀ ਤੇ ਨਾਲ ਨਾਲ ਕੀਤਾ Udayveer ਦਾ ਜਨਮ ਦਿਨ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡੀ celebration? ਤੇ ਨਾਲ ਨਾਲ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਯਾਰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਵੀ ਸਬਸਕ੍ਰਾਈਬ ਕਰ ਦਿਆ ਕਰੋ। ਤੇ ਆਪਾਂ ਇਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਰੋਚਕ ਜਿਹੀਆਂ ਸੋਹਣੀਆਂ ਸੋਹਣੀਆਂ ਵੀਡੀਓ ਲਿਆਈ ਜਾਵਾਂਗੇ ਤੁਹਾਡੇ ਸਾਹਮਣੇ। ਆਪਣੇ ਜੋ ਵੀ ਜ਼ਿੰਦਗੀ ਦੇ ਪਲ ਹੈਗੇ ਆ ਤੁਹਾਡੇ ਸਾਹਮਣੇ ਹੂਬ ਹੂਬ ਪੇਸ਼ ਕਰਾਂਗੇ। ਲੈ ਵੀ ਮਿੱਤਰੋ,
और लाइक सब्सक्राइब करना भूलना मत।
ਭੂਲਣਾ ਮਤ, ਹਾਂ ਸਬਸਕ੍ਰਾਈਬ।
Bye bye.
ਕਿਆ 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 ਚੀਜ਼? ਲਓ ਵੀ ਆਪਾਂ ਨਾਲ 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 ਫੰਕਸ਼ਨ ਕਰੀ ਗਏ, ਜਾਗੋ ਦਾ ਆਨੰਦ ਮਾਣਿਆ ਆਪਾਂ ਮਿੱਤਰੋ। ਤੇ ਨਾਲ ਨਾਲ ਆਪਾਂ ਆਪਣੇ ਬੇਟੇ ਦਾ ਜਨਮ ਦਿਨ ਸੈਲੀਬ੍ਰੇਟ ਕਰ ਲਿਆ, ਵਧੀਆ ਪ੍ਰੋਗਰਾਮ ਮਤਲਬ ਹੋਇਆ। ਤੇ ਉਦੋਂ ਬਾਅਦ ਗੋਲਡੀ ਨੇ ਪੂਰੀ Enjoyment ਕੀਤੀ।
Bye bye.
ਗੋਲਡੀ ਨੇ ਫਿਰ ਕਰਤਾ ਲਹਿੰਗੇ ਤੇ ਸ਼ਰਾਬ ਡੋਲਤੀ, ਲੈ ਐਕਸ਼ਨ ਮਾਰਦਾ ਪੂਰੇ ਦਾ ਪੂਰੇ, ਕਿਉਂ ਪੂਰੇ ਦੇ ਪੂਰੇ ਐਕਸ਼ਨ ਚੱਲਦੇ ਆ, ਲੈ ਲਹਿੰਗੇ ਤੇ ਸ਼ਰਾਬ ਡੋਲਤੀ। ਤੇ ਗੀਤ ਤੁਹਾਨੂੰ ਪਤਾ ਹੀ ਆ, ਨਾਲ ਮੈਂ ਨਹੀਂ ਸੁਣਾ ਸਕਦਾ, ਤੇ ਚੱਲਦਾ ਗੀਤ ਇਹੀ ਹੈ। ਲਓ ਕਿਉਂ ਪੂਰਾ ਧਮਾਲ। ਲਹਿੰਗੇ ਤੇ ਸ਼ਰਾਬ ਡੋਲਤੀ, ਕਿਵੇਂ ਬੋਗੀ ਬੋਲੋ। ਲਓ ਵੀ
No.
ਸ਼ਰਾਬ ਡੋਲਤੀ। ਲਓ ਜੀ, ਮਤਲਬ ਪੂਰਾ ਆਨੰਦ ਆਇਆ ਮਿੱਤਰੋ। ਤੇ ਨਾਲ ਨਾਲ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਵੀ ਆਪਦਾ ਕਮੈਂਟ ਜ਼ਰੂਰ ਕਰ ਦਿਓ ਤੇ ਸਾਡੇ ਸੋਹਣੇ ਜਿਹੇ ਪੁੱਤ ਲਈ ਵਿਸ਼ ਕਰ ਦਿਓ, ਗੁੱਡ happy birthday ਦਾ ਕਰ ਦਿਓ message, ਹੈ ਨਾ।
Papa Papa Peter.
ਤੇ ਦੇ ਦਿਓ ਸੋਹਣੇ ਸੋਹਣੇ ਵਧੀਆ ਵਧੀਆ ਆਸ਼ੀਰਵਾਦ ਦੇ ਦਿਓ ਮੇਰੇ ਸੋਹਣੇ ਪੁੱਤ ਨੂੰ, ਤੰਦਰੁਸਤੀ ਦੇਵੇ ਤੇ ਸੋਹਣੀ ਲੰਮੀ ਉਮਰ ਹੋਵੇ।
Ciao, ciao.
ਤੇ ਇੱਦਾਂ ਹੀ ਤੁਹਾਨੂੰ ਅਸੀਂ ਸੈਲੀਬ੍ਰੇਟ ਕਰ ਕਰ ਦਿਖਾਈ ਜਾਈਏ ਜਨਮ ਦਿਨ। ਤੇ ਲੈ ਵੀ ਸਿਦਕੀ ਤੇ ਸਿਦਕੀ ਦੀ ਦਾਦੀ ਨੱਚ ਰਹੇ ਆ, ਪੂਰਾ ਆਪਦਾ ਆਨੰਦ ਲੈ ਰਹੇ ਆ ਜ਼ਿੰਦਗੀ। ਸਹੀਨ ਕੁਛ ਨਹੀਂ ਹੁੰਦਾ ਮਿੱਤਰੋ ਖਾਸ ਕੋਈ celebration, ਅਸੀਂ ਤਾਂ ਕੋਈ ਮੌਕਾ ਖੁੰਝਣ ਨਹੀਂ ਦਿੰਦੇ। ਗੱਲ ਪੈਸੇ ਦੀ ਨਹੀਂ ਹੈਗੀ, ਮੇਰੇ ਹਿਸਾਬ ਨਾਲ ਇਹ ਪੂਰੇ ਪੂਰੇ ਪ੍ਰੋਗਰਾਮ 'ਤੇ ਹੀ ਕੇਕ ਕੱਟਣ 'ਤੇ 1000 ਤੋਂ ਥੱਲੇ ਥੱਲੇ ਸਾਰਾ ਖਰਚਾ ਆ ਗਿਆ ਹੋਊਗਾ।
Peter.
ਤੇ ਸਾਡੀ ਮਤਲਬ ਇੱਕ ਵਧੀਆ ਰੋਚਕ ਜਿਹੀ ਵੀਡੀਓ ਬਣ ਗਈ ਤੇ ਲਾਈਫ ਦਾ ਇੱਕ ਸੋਹਣਾ ਜਿਹਾ ਪਲ ਬਣ ਗਿਆ ਜਿਹੜਾ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਤਾ। ਤੇ ਤੁਹਾਨੂੰ ਕਿਵੇਂ ਲੱਗਿਆ ਅਸੀਂ ਉਹ ਵੀ ਮਤਲਬ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਕੇ ਦੱਸ ਦਿਓ ਸਾਨੂੰ।
Peter.
ਤੇ ਲੈ ਵੀ ਆਪਾਂ ਵੀ ਆਪਦੇ ਸੋਹਣੇ ਪੁੱਤ ਸੈਦਗੀਰ ਨਾਲ ਨੱਚੀ ਜਾਂਦੇ ਆ, ਹਨਾ ਸੈਦਗੀਰ? ਪੂਰਾ ਫੰਕਸ਼ਨ ਕੀਤਾ ਨਾ?
ਬੱਚਾ ਬੱਚਾ।
ਪੂਰਾ ਫੰਕਸ਼ਨ ਕੀਤਾ ਆਪਾਂ ਵੀ। ਤੇ ਉਦੋਂ ਬਾਅਦ ਆਪਾਂ ਤੁਹਾਨੂੰ ਆਪਣੇ ਗੋਲਡੀ ਯਾਰ ਦੀ ਦਿਖਾ ਦਿੰਦੇ ਆ ਐਂਟਰੀ।
ਓਏ ਓਕੇ ਜੀ, ਗੁੱਡ ਨਾਈਟ। ਹੈ ਜੀ।
ਫੀਸ ਨਹੀਂ ਮਿਲੀ।
ਹੈ?
ਫੀਸ, ਫੀਸ ਨਹੀਂ।
ਫੀਸ ਨਹੀਂ ਮਿਲੀ।
ਜਾਗੋ ਵਾਲਾ ਵੀ ਫੀਸ ਤੇ ਲੱਗੂ।
ਹੈ?
ਫੀਸ ਦੋ।
ਫੀਸ ਫੇਰ ਚੱਲੂ।
ਜਾਗੋ। ਛੋਟੇ ਵਾਲਾ ਕਰਦਾ ਬਾਬਾ, ਫੀਸ, ਫੀਸ ਕਿੱਥੋਂ ਲਵਾਂ?
ਹਾਂ ਬਾਈ, ਨੱਚੇਗਾ ਫੇਰ ਫੀਸ ਮਿਲੂਗੀ।
ਫੀਸ।
ਲਓ ਜੀ, ਪੂਰਾ ਫੰਕਸ਼ਨ ਕੀਤਾ, ਨਾਲੇ ਜਨਮ ਦਿਨ ਸੈਲੀਬ੍ਰੇਟ ਹੋ ਗਿਆ ਤੇ ਨਾਲੇ ਅਸੀਂ ਵਿਆਹ ਵੇਖ ਲਿਆ, ਜਾਗੋ ਦੇਖ ਲਈ ਵਿਆਹ ਦੀ। ਤੇ ਪੂਰਾ ਫੰਕਸ਼ਨ ਆ ਸਭ ਦੇਖ ਲਓ, ਅਲੱਗ-ਅਲੱਗ ਸਾਰੇ। ਇਹ ਮੁੰਡੇ ਦਾ ਵਿਆਹ ਹੈ, ਵਿਆਹ ਵਾਲਾ ਮੁੰਡਾ ਨਾਲ ਨੱਚੀ ਜਾਂਦਾ ਤੇ ਨਾਲ ਗੋਲਡੀ ਬਾਈ, ਤੇ ਆ ਸਾਡਾ ਹੈਗਾ ਗੁਰਸ਼ਰਨ ਸਿੰਘ, ਤੇ ਆ ਹੈਗਾ ਮਣੀ ਬਾਈ, ਤੇ ਇਹ ਹੈਗਾ ਸਾਡਾ ਸਾਰੇ ਨਿੱਕੇ ਮਿੱਕੇ ਜਿਹੇ, ਤੇ ਉਹ ਬਾਈ ਜੀ ਸਾਰੇ ਨੱਚੀ ਜਾਂਦੇ ਆਪਣੇ ਯਾਰ ਦੋਸਤ। ਲੈ ਇਹ ਹੈਗਾ ਮਣੀ ਪੜਾਣਾ, ਕਿਉਂ ਪੂਰੇ ਰੰਗ ਮੰਚ ਬੰਨੇ ਵੇ ਆ, ਮਤਲਬ ਆਨੰਦ ਪਿਆ, ਆਨੰਦ ਪਿਆ। ਸੋਹਣਾ ਲੱਗਿਆ ਤਾਂ ਤੁਸੀਂ ਮਤਲਬ ਸੋਹਣਾ ਸੋਹਣਾ ਕਮੈਂਟ ਕਰ ਦਿਓ। ਤੇ ਆਹ ਲੈ ਫੇਰ ਆ ਜਾਈਏ ਅਸੀਂ ਵੀ ਹੁਣ, ਇਹ ਆ ਗਏ। ਓਕੇ ਬਾਏ ਮਿੱਤਰੋ, ਕਿਵੇਂ ਲੱਗੀ ਤੁਹਾਨੂੰ ਦੱਸ ਦਿਓ, ਗੋਲਡੀ ਦੀ ਐਂਟਰੀ ਵੀ ਦੱਸ ਦਿਓ ਸਾਨੂੰ। Bye bye, bye bye, okay bye.